ਤਾਂ ਉਧਰ ਜਲੰਧਰ ਸਮੇਤ ਪੰਜਾਬ ਦੇ ਕਈ ਪੰਪ ਖਾਲੀ ਹੋਣ ਦੀ ਕਗਾਰ ਤੇ ਨੇ ਤੇ ਕਈ ਪੰਪਾਂ ਤੇ ਡੀਜ਼ਲ ਨਹੀਂ ਹੈ ਤੇ ਕਈਆਂ ਤੇ ਪੈਟਰੋਲ ਨਹੀਂ ਹੈ, ਤੇ ਉੱਥੇ ਲੋਕਾਂ ਨੂੰ ਲੰਬੇ ਸਮੇਂ ਤੋਂ ਜਿਹੜਾ ਕਿ ਇਸ ਦਾ ਖਮਿਆਜ਼ਾ ਭੁਗਤਣਾ ਪੈ ਰਿਹਾ ਹੈ। ਕਾਨੂੰਨ ਦੋ ਹਜ਼ਾਰ ਤੇਈ ਦੇ ਸੋਧ ਕਾਰਨ ਸੱਤ ਲੱਖ ਰੁਪਏ ਤੱਕ ਦਾ ਜੁਰਮਾਨਾ ਅਤੇ ਡਰਾਈਵਰਾਂ ਤੇ ਦਸ ਸਾਲ ਤੱਕ ਦੀ ਕੈਦ ਕੀਤੀ ਗਈ ਹੈ, ਜਿਸ ਦੇ ਖਿਲਾਫ ਜਿਹੜਾ ਕਿ ਪੂਰੇ ਉੱਤਰ ਭਾਰਤ ਦੇ ਵਿੱਚ ਟਰੱਕ ਯੂਨੀਅਨ ਅਤੇ ਟਰਾਂਸਪੋਰਟ ਯੂਨੀਅਨ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਜਿਸ ਕਾਰਨ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਉੱਥੇ ਪੰਪ ਮਾਲਕ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਲੋਕਾਂ ਨੂੰ ਚਾਹੀਦਾ ਹੈ ਕਿ ਉਹ ਘੱਟ ਤੋਂ ਘੱਟ ਵਾਹਨ ਚਲਾਉਣ ਅਤੇ ਘਰਾਂ ਤੋਂ ਦੂਰ ਨਾ ਜਾਣ।
ਜੀ ਆਪਣਾ?
ਮੇਰਾ ਨਾਂ ਯਸ਼ਪਾਲ।
ਸਰ, ਜਿਹੜਾ ਸਟ੍ਰਾਈਕ ਕਰੀ ਡਰਾਈਵਰਾਂ ਨੇ, ਉਹਦੇ ਬਾਰੇ ਦੱਸੋ ਕੀ ਕਹਿਣਾ ਤੁਹਾਡਾ?
ਸ- ਸਟ੍ਰਾਈਕ ਕੀਤੀ, ਚਲੋ ਉਹ ਆਪਣੀ ਜਗ੍ਹਾ ਤੇ ਠੀਕ ਆ, ਲੇਕਿਨ ਥੋੜਾ ਜਿਹਾ ਉਹਨਾਂ ਨੂੰ ਵੀ ਸੋਚਣਾ ਚਾਹੀਦਾ। ਸਰਕਾਰ ਜੋ ਕਰਦੀ ਹੈ, ਇੱਕ ਦੂਜੇ ਨੂੰ ਪੁੱਛ ਗਿੱਛ ਕੇ ਕਰਦੀ ਆ, ਕੋਈ ਕੱਲੀ ਤਾਂ ਸਰਕਾਰ ਬਣਾਉਂਦੀ ਨੀ ਗੀ।
ਹੁਣ ਸਿਰਫ ਇੱਕ ਦਿਨ ਪਹਿਲੀ ਤਰੀਕ ਨੂੰ ਕੱਲ੍ਹ ਉਹਨਾਂ ਨੇ ਹੜਤਾਲ ਕੀਤੀ ਹੈ ਤਾਂ ਪੰਪ ਸਾਰੇ ਤਕਰੀਬਨ ਬੰਦ ਹੋ ਗਏ ਆ।
ਹਾਂ।
ਕੱਲ ਨੂੰ ਹੌਲੀ ਹੌਲੀ ਜਿੰਨੇ ਵੀ ਆਪਣੇ ਰਾਸ਼ਨ ਜਾਂ ਸਬਜ਼ੀ ਵਾਲੇ ਟਰੱਕ ਆ, ਉਹ ਬੰਦ ਹੋ ਗਏ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹਦੇ ਬਾਰੇ ਬੁਰਾ ਹਾਲ ਆ। ਤੁਸੀਂ ਅੱਜ ਦੇਖ ਲਓ, ਅੱਜ ਮੇਰੇ ਖਿਆਲ ਪਹਿਲਾ ਦਿਨ ਆ, ਮੈਂ ਤਾਂ ਹੁਣ ਤੇਲ ਪਵਾਉਣ ਆਇਆ ਤੇ ਇੱਥੇ ਜਲੰਧਰ ਦੇ ਵਿੱਚ ਬੁਰਾ ਹਾਲ ਆ ਪੰਪ ਤੇ। ਲੋਕੀ ਇੱਕ ਦੂਜੇ ਦੀਆਂ ਲੜਾਈਆਂ ਕਰਨ ਦੇ ਤੇ ਇੱਕ ਦੂਜੇ ਦੀ ਗੱਡੀਆਂ ਦੇ ਸ਼ੀਸ਼ੇ ਤੋੜਨ ਤੇ ਮਜਬੂਰ ਹੋ ਗਏ ਆ।
ਕਾਨੂੰਨ ਜਿਹੜਾ ਕੱਢਿਆ ਮੋਦੀ ਸਰਕਾਰ ਨੇ ਡਰਾਈਵਰਾਂ ਦੇ ਖਿਲਾਫ, ਉਹਦੇ ਬਾਰੇ ਕੀ ਕਹਿਣਾ?
ਉਹਦੇ ਬਾਰੇ ਇਹ ਤਾਂ ਹੁਣ ਸਾਰੇ ਬਹਿ ਕੇ ਗੱਲ ਕਰੂਗੇ, ਫੇਰ ਹੀ ਪਤਾ ਲੱਗੂ।
ਮੇਰਾ ਨਾਂ ਜੀ ਡਾਕਟਰ ਸਰੋਵਰ ਸਿੰਘ ਜੀ। ਮੈਨੂੰ ਇੱਥੇ ਹੋ ਗਿਆ ਜੀ ਡੇਢ ਘੰਟਾ ਹੋ ਗਿਆ ਖੜੇ ਨੂੰ, ਹਾਲੇ ਤੱਕ ਤੇਲ ਨਹੀਂ ਮਿਲਿਆ। ਜੇ ਮਿਲਿਆ ਹੀ ਮਿਲਿਆ ਆ ਤੇ ਪੰਜਾਹ ਰੁਪਏ ਦਾ ਮਿਲਿਆ, ਉਹ ਵੀ ਮਸ਼ੀਨ ਬੰਦ ਹੋ ਗਈ ਹੈ।
ਸਿਰਫ ਤੇਲ ਤੇ ਅਸਰ ਪਿਆ ਡਰਾਈਵਰਾਂ ਦੀ ਹੜਤਾਲ ਕਰਨ ਨਾਲ, ਆਉਣ ਵਾਲੇ ਟਾਈਮ ਤੇ ਆਪਣੀ ਰਸੋਈ 'ਤੇ ਵੀ ਅਸਰ ਪੈਣਾ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਫਿਰ ਗੱਡੀਆਂ ਬੰਦ ਹੋ ਜਾਣਗੀਆਂ, ਫਿਰ ਲੋਕੀ ਸਾਈਕਲਾਂ ਤੇ ਆ ਜਾਣਗੇ, ਠੀਕ ਹੈ ਨਾ? ਇਹ
ਜੋ ਮੋਦੀ ਸਰਕਾਰ ਨੇ ਕਾਨੂੰਨ ਬਣਾਇਆ ਡਰਾਈਵਰਾਂ ਲਈ, ਉਹ ਸਹੀ ਹੈ?
ਦੇਖੋ ਜੀ, ਉਹਦੇ ਵਿੱਚ ਆਪਾਂ ਕੁਝ ਕਹਿ ਨਹੀਂ ਸਕਦੇ ਹਲੇ। ਬਾਕੀ ਇਹ ਹੈ ਕਿ ਆਪਾਂ ਨੂੰ ਪਬਲਿਕ ਨੂੰ ਤਾਂ ਘਾਟਾ ਬਹੁਤ ਪਊਗਾ, ਗੱਡੀਆਂ ਬੰਦ ਹੋ ਜਾਣਗੀਆਂ ਤੇ ਜਿਹੜੀ ਰੋਜ਼ਗੀਰੀ ਜਿਹੜੀ ਇਹਨਾਂ ਨੇ ਪਹਿਲਾਂ ਹੀ ਸਾਡੀ ਬੰਦ ਕੀਤੀ ਆ, ਹੋਰ ਬੰਦ ਹੋ ਜਾਊਗੀ।
ਤਾਂ ਇਸ ਖਬਰ ਬਾਬਤ ਮੇਰੇ ਨਾਲ ਜਲੰਧਰ ਤੋਂ ਗੀਤਾਂਸ਼ੂ ਜੁੜ ਗਏ ਨੇ। ਜੀ ਗੀਤਾਂਸ਼ੂ, ਦੇਸ਼ ਭਰ ਦੇ ਵਿੱਚ ਤੇ ਪੰਜਾਬ 'ਚ ਵੀ ਜਿਹੜਾ ਕਿ ਟਰੱਕ ਡਰਾਈਵਰ ਦੀ ਹੜਤਾਲ ਦੇਖਣ ਨੂੰ ਮਿਲ ਰਹੀ ਹੈ, ਮਾਮਲਾ ਕੀ ਹੈ ਸਾਰਾ ਤੇ ਜਲੰਧਰ ਦੇ ਵਿੱਚ ਕੀ ਮਾਹੌਲ ਦੇਖਣ ਨੂੰ ਮਿਲ ਰਿਹਾ?
ਕਰਨ, ਜਿਸ ਤਰੀਕੇ ਨਾਲ ਜਾਣਕਾਰੀ ਮਿਲ ਪਾ ਰਹੀ ਹੈ ਕਿ ਪਿਛਲੇ ਦੋ ਦਿਨਾਂ ਤੋਂ ਟਰੱਕ ਯੂਨੀਅਨ ਤੇ ਅਨਿਆ ਪ੍ਰਾਈਵੇਟ ਜਿਹੜੇ ਹੈਗੇ ਕਮਰਸ਼ੀਅਲ ਵਾਹਨ ਜਿਹੜੇ ਹੈਗੇ ਹੜਤਾਲ ਦੇ ਵਿੱਚ ਹੈਗੇ ਆ, ਕਿਉਂਕਿ ਨਵਾਂ ਸੰਸ਼ੋਧਨ ਜਿਹੜਾ ਕਾਨੂੰਨ ਦੇ ਵਿੱਚ ਕੀਤਾ ਗਿਆ ਹੈ ਦੋ ਹਜ਼ਾਰ ਤੇਈ ਦੇ ਵਿੱਚ, ਉਹਦੇ ਮੁਤਾਬਿਕ ਕੀ ਕਹਿੰਦੇ ਨੇ, ਉਹਦੇ ਮੁਤਾਬਿਕ ਜਿਹੜਾ ਹਿੱਟ ਐਂਡ ਰਨ ਕੇਸ ਹੈਗਾ ਤੇ ਹਿੱਟ ਐਂਡ ਰਨ ਕੇਸ ਦੇ ਵਿੱਚ ਜੇ ਡਰਾਈਵਰ ਉੱਥੋਂ ਭੱਜਦਾ ਹੈ ਹਿੱਟ ਕਰਕੇ, ਤੇ ਉਹਦੇ ਵਿੱਚ ਸੱਤ ਲੱਖ ਤੱਕ ਦਾ ਜੁਰਮਾਨਾ ਤੇ ਦਸ ਸਾਲ ਤੱਕ ਦੀ ਸਜ਼ਾ ਦਾ ਜਿਹੜਾ ਹੈਗਾ ਪ੍ਰਾਵਧਾਨ ਹੈ, ਜਿਸ ਕਰਕੇ ਇਸ ਕਾਨੂੰਨ ਦਾ ਵਿਰੋਧ ਜਿਹੜਾ ਹੈਗਾ ਪੂਰੇ ਉੱਤਰ ਭਾਰਤ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਔਰ ਇਸ ਦਾ ਖਾਸਾ ਅਸਰ ਹੁਣ ਤੀਜੇ ਦਿਨ ਜਿਹੜਾ ਹੈਗਾ ਅਲੱਗ-ਅਲੱਗ ਰਾਜਾਂ ਦੇ ਵਿੱਚ ਖਾਸ ਕਰ ਪੈਟਰੋਲ ਤੇ ਡੀਜ਼ਲ ਦੀ ਕਿੱਲਤ ਨੂੰ ਜਿਹੜਾ ਹੈਗਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਤੇ ਸਭ ਤੋਂ ਵੱਡਾ ਜਿਹੜਾ ਇਹੀ ਜਿਹੜਾ ਮਾਮਲਾ ਹੈਗਾ ਤੇ ਦੇਖਣ ਨੂੰ ਮਿਲ ਰਿਹਾ। ਖਾਸ ਕਰ A M T C ਦੀ ਗੱਲ ਕਰੀਏ, ਜਿਹੜੀ All India Motor Transport Corporation ਹੈ, ਉਹਦੇ ਮੁਤਾਬਿਕ ਇਹ ਕਾਨੂੰਨ ਬਿਲਕੁਲ ਸਹੀ ਹੈਗਾ, ਕਿਉਂਕਿ ਲਗਭਗ ਪੰਜਾਹ ਹਜ਼ਾਰ ਦੇ ਵੱਧ ਜਿਹੜਾ ਹੈਗਾ ਆંકੜਾ ਸਾਹਮਣੇ ਆਇਆ ਹੈ, ਜਿਹੜਾ ਕਿ ਹਰ ਸਾਲ ਹਿੱਟ ਐਂਡ ਰਨ ਕੇਸ ਦੇ ਵਿੱਚ ਆਪਣੀ ਜਾਨ ਗਵਾ ਦਿੰਦਾ ਹੈ। ਮਗਰ ਇਹਦੇ ਵਿੱਚ ਉਹ ਖਿਲਾਫ ਹੈਗੇ, ਕਿਉਂਕਿ ਕਿਤੇ ਨਾ ਕਿਤੇ ਇਹ ਜ਼ਿਆਦਤੀ ਹੈਗੀ ਹੈ, ਕਿਉਂਕਿ ਬਿਨਾਂ ਜਾਂਚ ਪੜਤਾਲ ਦੇ ਇਹ ਵੱਡਾ ਜਿਹੜਾ ਹੈਗਾ ਸਜ਼ਾ ਦਾ ਪ੍ਰਾਵਧਾਨ ਕਰਤਾ ਗਿਆ। ਇਹਦੇ ਵਿੱਚ ਥੋੜੀ ਜਿਹੀ ਜਿਹੜੀ ਹੈਗੀ ਨਰਮੀ ਵਰਤਣੀ ਚਾਹੀਦੀ ਹੈਗੀ ਹੈ। ਮਗਰ ਅੱਜ ਜਿਹੜਾ ਜਲੰਧਰ ਸਮੇਤ ਜਿਹੜਾ ਲੁਧਿਆਣਾ, ਅੰਮ੍ਰਿਤਸਰ, ਹੋਰ ਵੀ ਸ਼ਹਿਰ ਜਿਹੜੇ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤੇ ਕਾਫੀ ਪੈਟਰੋਲ ਪੰਪ ਡਰਾਈ ਦੇਖਣ ਨੂੰ ਮਿਲ ਰਹੇ, ਕਿਤੇ ਡੀਜ਼ਲ ਖਤਮ ਹੈ, ਕਿਤੇ ਪੈਟਰੋਲ ਖਤਮ ਹੈ। ਹਾਲਾਂਕਿ ਕਈ ਪੰਪ ਪੂਰੀ ਤਰੀਕੇ ਨਾਲ ਵੀ ਡਰਾਈ ਸ਼ੋ ਆਪਣੇ ਆਪ ਨੂੰ ਕਰਦੇ ਪਏ ਹੈ, ਕਿਉਂਕਿ ਕਾਫੀ ਹੱਦ ਤੱਕ ਜਿਹੜੇ ਹੈਗੇ ਆ ਭੀੜ ਅਚਾਨਕ ਤੋਂ ਆ ਕੇ ਨਾ ਪੈਟਰੋਲ ਜਿਹੜਾ ਹੈਗਾ ਜਾਂ ਡੀਜ਼ਲ ਆਪਣੀ ਗੱਡੀਆਂ ਦੇ ਵਿੱਚ ਪਵਾਉਣਾ ਸ਼ੁਰੂ ਕਰ ਦਿੱਤਾ ਗਿਆ ਹੈ, ਕਿਉਂਕਿ ਅਚਾਨਕ ਹੀ ਬੀਤੀ ਰਾਤ ਇਹ ਖਬਰ ਵਾਇਰਲ ਹੋ ਗਈ ਸੀਗੀ, ਜਿਸ ਤੋਂ ਬਾਅਦ ਇਹ ਲੰਬੀ ਲੰਬੀ ਕਤਾਰਾਂ ਦੇਖਣ ਨੂੰ ਮਿਲ ਰਹੀਆਂ। ਮਗਰ ਹੁਣ ਲੇਟੈਸਟ ਜਿਹੜੀ ਜਾਣਕਾਰੀ ਸਾਨੂੰ ਮਿਲ ਰਹੀ ਹੈ, ਜੇ ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਦੇ ਡੀਸੀ ਜਿਹੜੇ ਹੈਗੇ ਵਿਸ਼ੇਸ਼ ਸਾਰੰਗਲ ਜੀ, ਉਹਨਾਂ ਨੇ ਮੀਟਿੰਗ ਕੀਤੀ ਹੈ ਅਲੱਗ-ਅਲੱਗ ਤੇਲ ਕੰਪਨੀਆਂ ਨਾਲ ਤੇ ਡੀਪੂ ਹੋਲਡਰਾਂ ਨਾਲ। ਅੱਜ ਬੈਠਕ ਹੋਈ ਹੈ, ਉਹਨਾਂ ਦੇ ਵਿੱਚ ਉਹਨਾਂ ਨੇ ਪੈਨਿਕ ਹੋਣ ਤੋਂ ਜਿਹੜਾ ਹੈਗਾ ਬਿਲਕੁਲ ਮਨਾ ਕਰਤਾ ਪਬਲਿਕ ਨੂੰ ਕਿ ਪੈਨਿਕ ਨਾ ਕੀਤਾ ਜਾਵੇ, ਪੈਟਰੋਲ ਡੀਜ਼ਲ ਦੀ ਸਪਲਾਈ ਦਰੁਸਤ ਕੀਤੀ ਜਾਏਗੀ ਤੇ ਜਿਹੜੀ ਕੰਪਨੀਆਂ ਤੇ ਡੀਪੋ ਦੇ ਵਿੱਚ ਰਸਤਾ ਹੈਗਾ ਤੈਅ ਕਰਨ ਵਾਲਾ, ਉਹ ਉਹਨਾਂ ਦੇ ਨਾਲ ਮਿਲ ਕੇ ਸੰਪਰਕ ਦੇ ਅਧਿਕਾਰੀ ਜਿਹੜੇ ਹੈਗੇ ਆ ਸੰਪਰਕ ਕਰਕੇ ਪ੍ਰੋਪਰ ਤਰੀਕੇ ਨਾਲ ਜਿਹੜੀ ਹੈਗੀ ਹੈ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਏਗੀ। ਤੇ ਜੇ ਗੱਲ ਕਰੀਏ ਪੰਜਾਬ ਸਰਕਾਰ ਦੀ, ਤੇ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈਗੀ ਹੈ ਟਾਕਸ ਦੇ ਵਿੱਚ ਹੈਗੀ ਹੈ ਅਲੱਗ-ਅਲੱਗ ਐਸੋਸੀਏਸ਼ਨਾਂ ਦੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਇਸ ਗੱਲ ਦਾ ਜਿਹੜਾ ਹੈਗਾ ਹੱਲ ਕੱਢਿਆ ਜਾ ਰਿਹਾ ਹੈ ਕਿ ਜਿਹੜੀ ਪਰੇਸ਼ਾਨੀ ਲੋਕਾਂ ਨੂੰ ਆ ਰਹੀ ਹੈ ਉਹਨਾਂ ਦੇ ਵਿੱਚ ਇਹ ਜਿਹੜਾ ਹੈਗਾ ਕਿਤੇ ਨਾ ਕਿਤੇ ਸਮਾਧਾਨ ਕਰਨ ਤੇ ਅੱਗੇ ਜਿਹੜੀ ਗੱਲਬਾਤ ਹੈਗੀ ਹੈ ਕੁਝ ਨਿਕਲਦਾ ਹੈ ਤੇ ਜ਼ਰੂਰ ਅਪਡੇਟ ਕੀਤਾ ਜਾਏਗਾ। ਜੀ ਕਰਨ।
ਜੀ ਗੀਤਾਂਸ਼ੂ, ਕੀ ਲੱਗਦਾ ਕਿੰਨੇ ਕੁ ਦਿਨ ਹੋਰ ਚੱਲੇਗੀ ਹੜਤਾਲ?
ਜਿਸ ਤਰੀਕੇ ਨਾਲ ਜਾਣਕਾਰੀ ਸਾਹਮਣੇ ਆਈ ਹੈ ਏ ਐਮ ਟੀ ਸੀ ਦੀ ਜੇ ਗੱਲ ਕਰੀਏ ਤਾਂ ਉਹਨਾਂ ਨੇ ਦਸ ਤਾਰੀਖ ਦੀ ਆਪਣੀ ਇੱਕ ਬੈਠਕ ਰੱਖੀ ਹੈ। ਜੇ ਇਹ ਕਾਨੂੰਨ ਦੇ ਵਿੱਚ ਹੋਰ ਸੰਸ਼ੋਧਨ ਜਾਂ ਹੋਰ ਇਸ ਕਾਨੂੰਨ ਦੀ ਜਿਹੜੀ ਵਾਪਸੀ ਨਹੀਂ ਹੁੰਦੀ ਜਾਂ ਉਹਨਾਂ ਦੀ ਮੰਗਾਂ ਜਿਹੜੀ ਹੈਗੀ ਹੈ ਪੂਰੀ ਨਹੀਂ ਹੁੰਦੀ ਤੇ ਹੋਰ ਕੜਾ ਕਦਮ ਜਿਹੜਾ ਹੈਗਾ ਇਸ ਬਾਬਤ ਲਿੱਤਾ ਜਾਏਗਾ। ਮਗਰ ਜਿਹੜੀ ਹੁਣ ਮੀਟਿੰਗ ਚੱਲ ਰਹੀ ਨੇ ਪੰਜਾਬ ਸਰਕਾਰ ਦੀ ਜੇ ਗੱਲ ਕਰੀਏ, ਅਲੱਗ-ਅਲੱਗ ਸਰਕਾਰਾਂ ਆਪਣੇ ਲੈਵਲ ਤੇ ਜਿਹੜੀ ਹੈਗੀ ਗੱਲ ਕਰ ਰਹੀ ਨੇ, ਜੇ ਉਹ ਗੱਲਬਾਤ ਹੋ ਜਾਂਦੀ ਹੈ ਕਿਤੇ ਨਾ ਕਿਤੇ ਐਸੋਸੀਏਸ਼ਨ ਜਿਹੜੀ ਹੈਗੀ ਹੈ ਮੰਨ ਜਾਂਦੀ ਹੈ ਤੇ ਜ਼ਰੂਰ ਇਹ ਹੜਤਾਲ ਹੋ ਸਕਦਾ ਕੱਲ ਖਤਮ ਹੋ ਜਾਵੇ, ਕਿਉਂਕਿ ਜੇ ਨਹੀਂ ਹੁੰਦੀ ਤੇ ਦਸ ਤਾਰੀਖ ਦੀ ਮੀਟਿੰਗ ਰੱਖੀ ਗਈ ਹੈ, ਉਸ ਤੋਂ ਬਾਅਦ ਹੀ ਕੁਝ ਹੱਲ ਨਿਕਾਲਿਆ ਜਾ ਸਕਦਾ ਹੈ, ਕਿਉਂਕਿ ਟਰਾਂਸਪੋਰਟਰ ਜਿਹੜੇ ਹੈਗੇ ਆ ਪੂਰੇ ਉੱਤਰ ਭਾਰਤ ਦੇ ਜਿਹੜੇ ਹੈਗੇ ਆ ਉਹਨਾਂ ਨੇ ਹੜਤਾਲ ਦਾ ਜਿਹੜਾ ਹੈਗਾ ਕਮਰਸ਼ੀਅਲਾਈਜ਼ਡ ਵਹੀਕਲ ਬਿਲਕੁਲ ਬੰਦ ਕਰ ਦਿੱਤੇ, ਚੱਕਾ ਜਾਮ ਕਰ ਦਿੱਤਾ ਹੈ ਤੇ ਇਹ ਬਿਲਕੁਲ ਹੋ ਸਕਦਾ ਕੱਲ ਵੀ ਨਿਕਲ ਜਾ ਨਿਕਲਿਆ ਜਾ ਸਕੇ ਤੇ ਨਹੀਂ ਤੇ ਫਿਰ ਕੁਝ ਦਿਨ ਵੀ ਲੱਗ ਸਕਦੇ ਨੇ।
ਜੀ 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 ਗੀਤਾਂਸ਼ੂ, ਤਮਾਮ ਜਾਣਕਾਰੀ ਲਈ ਤੁਹਾਡਾ।